ਲੁਧਿਆਣਾ ਦੇ ਸਲੇਮ ਟਾਬਰੀ ਇਲਾਕੇ ਵਿੱਚ ਰਹਿਣ ਵਾਲੇ ਦੋ ਸਗੇ ਭਰਾਵਾਂ ਉੱਪਰ ਕੀਤਾ ਗਿਆ ਸੂਇਆਂ ਨਾਲ ਹਮਲਾ। ਇੱਕ ਭਰਾ ਹਮਲੇ ਵਿੱਚ ਹੋਇਆ ਗੰਭੀਰ ਜ਼ਖਮੀ, ਹਸਪਤਾਲ ਜਾਂਦੇ ਦੀ ਹੋਈ ਮੌਤ, ਦੂਸਰਾ ਜ਼ੇਰੇ ਇਲਾਜ। ਮੌਕੇ ਤੇ ਪਹੁੰਚੀ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਨਾਮ?
ਸਰ, ਕੀ ਨਾਮ ਹੈ ਤੁਹਾਡਾ?
ਰਾਜ ਕੁਮਾਰ ਜੀ,
ਕਿੱਥੋਂ ਆਉਂਦੇ ਹੋ?
ਸਲੇਮ ਟਾਬਰੀ।
ਸੈਂਟਰ। ਕੀ ਗੱਲ ਹੋਈ ਅੱਜ, ਦੱਸੋਗੇ?
ਹਾਂਜੀ,
ਅੱਜ ਕੀ ਗੱਲਬਾਤ ਹੋਈ ਹੈ ਜਿਹੜੀ ਅੱਜ ਤੁਸੀਂ ਇੱਥੇ ਪਹੁੰਚੇ?
ਮੁੰਡੇ ਆਏ, ਦੋ ਤਿੰਨ ਮੁੰਡੇ ਆਏ।
ਕੀ ਨਾਮ ਕੀ ਜਿਹੜਾ ਬੰਦੇ ਦੀ ਮੌਤ ਹੋਈ ਹੈ, ਕੀ ਗੱਲ,
ਮੁੰਡੇ ਦਾ ਨਾਂ ਸ਼ੰਮੀ ਹੈਗਾ।
ਕੀ ਗੱਲ ਹੋਈ ਅੱਜ, ਦੱਸੋਗੇ?
ਬਸ ਪਤਾ ਨਹੀਂ ਕਿਹੜੀ ਗੱਲ ਤੋਂ ਝਗੜਾ ਹੋਇਆ, ਆ ਕੇ ਦੂਜਾ ਲੜਾਈ, ਪਤਾ ਨਹੀਂ ਇੱਕ ਦੂਜੇ ਦੇ ਸੂਏ ਮਾਰਨ ਲੱਗ ਪਏ, ਹੱਥੋਂ ਪਾਈ ਪਹਿਲਾਂ ਹੋਏ, ਆ ਕੇ ਸੂਏ ਮਾਰੇ ਉਹਦੇ, ਅਤੇ ਇੱਕ ਤਾਂ ਮੁੰਡਾ ਥਾਂ 'ਤੇ ਖਤਮ ਹੋ ਗਿਆ ਅਤੇ ਦੂਜਾ ਮੁੰਡਾ ਜਿਹੜਾ ਕੋਈ ਸਾਨਾ ਗੰਭੀਰ ਹਾਲਤ ਵਿੱਚ ਹੈਗਾ।
ਲੜਾਈ ਦਾ ਕਾਰਨ ਕੀ ਹੈ?
ਲੜਾਈ ਦਾ ਕਾਰਨ ਤਾਂ ਅਸੀਂ ਕਿਹੜਾ ਕੋਲੇ ਸੀਗੇ।
ਕੋਈ ਪੁਰਾਣੀ ਦੁਸ਼ਮਣੀ ਸੀ ਗੱਲ?
ਨਹੀਂ,
ਦੁਸ਼ਮਣੀ ਕੋਈ ਪੁਰਾਣੀ ਨਹੀਂ, ਕੋਈ ਹੈ ਰੰਜਿਸ਼ ਕਿਸੇ ਹੋਰ ਨਾਲ ਸੀਗੀ। ਇਹ ਤਾਂ ਬਸ ਛਡਾਉਣ ਵਾਸਤੇ ਗਏ ਵੀ ਨਾ ਲੜੋ ਨਾ ਤੁਸੀਂ।
ਉਹ ਕਿਸੇ ਨੂੰ ਛਡਾਉਣ ਲੱਗੇ, ਉਹਦੇ ਕਰਕੇ।
ਕਿ ਛਡਾਉਣ ਗਏ ਤਾਂ ਉਹ ਛਡਾਉਣ ਵਿੱਚ ਹੀ ਇਹ ਹਾਦਸਾ ਹੋ ਗਿਆ ਹੈਗਾ।
ਬੰਦੇ ਮੌਤ ਮੌਕੇ ਤੇ ਹੋ ਗਈ।
ਮੌਕੇ 'ਤੇ ਹੋ ਗਈ ਮੌਤ।
ਕਿੰਨੇ ਸਾਲ ਦਾ ਸੀ?
27 ਸਾਲ ਦਾ, 27 ਸਾਲ,
27।
ਵਿਆਹ ਸੀ?
ਨਹੀਂ,
ਕੁਆਰਾ ਸੀਗਾ।
ਕੀ ਪੁਲਿਸ ਤੋਂ ਕੀ ਮੰਗ ਕਰਦੇ? ਪੁਲਿਸ ਆਈ ਹੈ ਮੌਕੇ ਤੇ, ਕੋਈ ਹੋਈ ਕਾਰਵਾਈ ਕਰਨੀ?
ਜਾਂ ਇਨਸਾਫ, ਇਨਸਾਫ ਦੀ
ਮੰਗ ਅਸੀਂ ਇਨਸਾਫ ਚਾਹੁੰਦੇ ਵੀ ਜਿਹੜਾ ਜਿੰਨਾ ਸਾਡਾ ਧੱਕਾ ਹੋਇਆ ਹੈਗਾ ਕਿ ਜਿੰਨੇ ਮੁਜਰਮ ਹੈਗੇ ਜਾਣੀ ਕਿ ਉਹਨਾਂ ਨੂੰ ਸਜ਼ਾ ਵੱਧ ਤੋਂ
ਇਨਸਾਫ ਮਿਲੇ, ਉਹਨਾਂ ਨੂੰ ਸਜ਼ਾ ਦਿੱਤੀ ਜਾਵੇ।
ਕੀ ਨਾਮ ਕੀ ਜਿਹਨਾਂ ਨੇ ਮਾਰਿਆ, ਕੋਈ ਹੈ ਪਛਾਣ ਵਾਲੇ ਬੰਦੇ, ਪਛਾਣ ਵਾਲੇ ਇਲਾਕੇ ਦੇ ਬੰਦੇ ਜਿਹਨਾਂ ਨੇ ਮਾਰੇ?
ਵੱਧ। ਪਛਾਣ ਵਾਲੇ ਮੁੰਡੇ ਨਹੀਂ ਗੇ, ਪਰਲੇ ਦੂਜੇ ਮੁਹੱਲੇ ਤੋਂ ਸੀਗੇ।
ਪਤਾ ਲੱਗ ਗਿਆ ਬੰਦੇ ਕਿਹੜੇ ਆ?
ਹਾਂ ਤੇ।
ਹਲੇ ਪਤਾ ਨਹੀਂ ਲੱਗਿਆ, ਯਾਨੀ ਕਿ ਪਤਾ ਲੱਗ ਜੂ।
ਪੁਲਿਸ ਕਮਿਊਨਲ ਮਸਲਾ ਤਾਂ ਨਹੀਂ? ਹਾਂ ਫਾਦਰ ਸਾਹਿਬ, ਕੀ ਕਹਿਣਾ ਚਾਹੋਗੇ ਜਿਹੜੇ ਇਲਾਕੇ ਦੇ ਵਿੱਚ ਜਿਹੜੀ ਘਟਨਾ ਹੋਈ ਅੱਜ, ਕੀ ਕਹਿਣਾ ਚਾਹੋਗੇ?
ਤੇ ਮਦਨ ਲਾਲ ਔਰ ਦੋਨੇ ਮੇਰੇ ਭਤੀਜੇ ਸੀਗੇ, ਸਨਮ ਔਰ ਸ਼ੰਮੀ ਔਰ ਸਾਜਨ।
ਥੋੜ੍ਹਾ ਉੱਚੀ, ਥੋੜ੍ਹਾ ਉੱਚੀ। ਹਾਂ ਹਾਂ।
ਦੋਨਾਂ ਤੇ ਮਹੱਲੇ ਦੇ ਕੁਝ ਲੋਕ ਆਏ ਔਰ ਉਹਨਾਂ ਨੇ ਆ ਕੇ ਇਹਨਾਂ ਤੇ ਅਟੈਕ ਕੀਤਾ, ਕਿਰਚਾਂ ਦੁਆਰਾ ਔਰ ਸੂਏ ਵਗੈਰਾ ਲੈ ਕੇ। ਔਰ ਇੱਕ ਤਾਂ ਔਨ the spot ਜਿਹੜਾ ਸੀਐਮਸੀ ਆ ਕੇ ਉਹਨਾਂ ਨੇ ਡਿਕਲੇਅਰ ਕਰਤਾ ਕਿ ਡੈਥ ਹੋ ਗਈ ਸ਼ੰਮੀ ਦੀ, ਔਰ ਸਾਜਨ ਜਿਹੜਾ ਉਹਦਾ ਟ੍ਰੀਟਮੈਂਟ ਚੱਲਦਾ ਪਰ ਡੇਂਜਰ ਏਰੀਆ ਤੋਂ ਬਾਹਰ ਹੈ। ਔਰ ਇਹਦੇ ਨਾਲ ਨਾਲ ਉੱਥੇ ਮਹੱਲੇ 'ਚ ਹੀ ਸੁਣਿਆ ਵੀ ਹੋਰ ਵੀ ਕੁਝ ਲੋਕ ਸੀ, ਮੂੰਹ ਬੰਨੇ ਹੋਏ ਸੀ। ਉਹ ਕਹਿੰਦੇ ਦੱਸੋ ਹੋਰ ਵੀ ਕੋਈ ਹੈਗਾ ਤੇ ਉਹਨੂੰ ਵੀ ਅਸੀਂ ਕਰ ਦਿੰਦੇ ਹਾਂ। ਤੇ ਉਹ ਸਾਡੇ ਇਹੀ ਅੱਗੇ ਖਤਰਾ, ਜਾਨ ਨੂੰ ਖਤਰਾ ਆਉਣ ਵਾਲੇ ਸਮੇਂ 'ਚ ਵੀ। ਇਕੱਲਾ ਸਾਡੇ ਨੂੰ ਪੂਰੇ ਮਹੱਲੇ ਦੇ ਵਿੱਚ ਹੀ ਜ਼ਿਆਦਾ ਗੁੰਡਾਗਰਦੀ ਚੱਲਦੀ ਹੈ। ਚਿੱਟਾ ਤਾਂ ਸਾਰਿਆਂ ਨੂੰ ਪਤਾ, ਪੁਲਿਸ ਨੂੰ ਵੀ ਪਤਾ, ਸਾਰਾ ਕੁਝ ਪਤਾ। ਤੇ ਬਾਕੀ ਉਹ ਸਾਰਿਆਂ ਕੋਲੇ ਹਥਿਆਰ ਨੇ, ਉਹ ਕਦੋਂ ਵੀ ਕਿਸੇ 'ਤੇ ਵੀ ਹਮਲਾ ਕਰ ਦਿੰਦੇ। ਇਹ ਬੰਦੇ ਤੇ ਪਹਿਲਾਂ ਵੀ ਸੁਣਿਆ ਕੇਸ ਹੈਗੇ ਨੇ ਔਰ ਪਹਿਲਾਂ ਵੀ ਇਹਨੇ ਕਈ ਬੰਦਿਆਂ ਉੱਪਰ ਅਟੈਕ ਕੀਤੇ ਹੈ।
ਅੱਛਾ, ਲੱਗਦਾ ਹੀ ਇਲਾਕੇ ਦੇ ਵਿੱਚ ਤੁਹਾਡੇ ਕਾਫੀ ਨਸ਼ਾ, ਜਿਹੜੇ ਤੁਸੀਂ ਏਰੀਆ ਵਿੱਚ ਰਹਿੰਦੇ ਹੋ?
ਸਰ, ਹਰ ਗਲੀ ਦੇ ਵਿੱਚ ਔਰ
ਇਲਾਕੇ ਦੇ ਵਿੱਚ ਹਾਂ, ਤੁਹਾਡੇ ਫਿਰ ਮੁਹੱਲਾ ਜਿਹਦੇ ਏਰੀਆ ਕੋਲ ਮੈਨੂੰ ਲੱਗਦਾ ਕੋਈ।
ਹਰ ਗਲੀ ਦੇ ਵਿੱਚ ਔਰ ਸਭ ਵੇਚਦੇ ਨੇ।
ਹਾਂ,
ਔਰ ਇਹਦੇ ਨਾਲ ਨਾਲ ਜਿਹੜਾ ਅਸੀਂ ਇੱਕ ਹੋਰ ਗੱਲ ਕਰਨਾ ਚਾਹੁੰਦਾ, ਜਿੰਨੇ ਚਿਰ ਉਹ ਅਰੈਸਟ ਨਹੀਂ ਹੁੰਦੇ, ਓਨਾ ਚਿਰ ਅਸੀਂ ਸੰਸਕਾਰ ਨਹੀਂ ਕਰਾਂਗੇ। ਅਤੇ ਇਹ ਪੁਲਿਸ ਨੂੰ ਵੀ ਅਸੀਂ ਇਤਲਾਹ ਕਰਦੇ ਹਾਂ ਅਤੇ ਜਲਦ ਤੋਂ ਜਲਦ ਉਹ ਦੋਸ਼ੀ ਜਿਹੜੇ ਉਹ ਫੜੇ ਜਾਣ, ਤਾਂਹੀਓ ਅਸੀਂ ਜਿਹੜਾ ਉਹਦਾ ਸੰਸਕਾਰ।
ਇਹ ਕ੍ਰਿਸਚਨ ਭਾਈਚਾਰੇ ਦਾ ਬੱਚਾ ਸੀ ਕਿਹੜਾ ਮਰਿਆ?
ਹਾਂਜੀ, ਕ੍ਰਿਸਚਨ ਭਾਈਚਾਰੇ ਦਾ ਬੱਚਾ, ਮੈਂ ਮਦਨ ਲਾਲ ਪਾਸਟਰ, ਮੇਰੇ ਭਤੀਜੇ ਸੀ, ਵੱਡੇ ਭਰਾ ਦੇ।
ਠੀਕ
ਹਾਂਜੀ, ਉਹਨੇ ਜਾਣਦੇ।
ਆ, ਲੰਘ ਜਾਂਦੇ ਨੇ, ਲੰਘ ਆਏ, ਲੰਘ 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 ਆਏ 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 ਆਏ, ਇੱਧਰ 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 ਹੋਏ ਪਿੱਛੇ।
ਹਾਂਜੀ ਹਾਂਜੀ ਹਾਂ ਸਰ, ਕੀ ਮਾਮਲਾ ਹੈ ਜਿਹੜਾ ਇਲਾਕੇ ਦਾ?
ਅੱਜ ਜੀ ਥਾਣਾ ਸਲੇਮ ਟਾਬਰੀ ਦੇ ਵਿੱਚ ਮੁਹੱਲਾ ਪੀਰੂ ਬੰਦਾ ਪੈਂਦਾ, ਉੱਥੇ ਸ਼ਾਮੀ ਇੱਕ ਲੜਾਈ ਝਗੜਾ ਹੋਇਆ, ਜਿੱਥੇ ਸਨਮ ਨਾਂ ਦਾ ਸਨ ਆਫ ਪ੍ਰੇਮ ਕੁਮਾਰ, ਗਲੀ ਨੰਬਰ 2, ਜ਼ਖਮੀ ਹੋ ਗਿਆ ਸੀ, ਜਿਹੜਾ ਹਸਪਤਾਲ CMC ਲਿਆਂਦਾ ਗਿਆ, ਜਿਹਦੀ ਡੈਥ ਹੋ ਗਈ ਆ। ਉਹਦਾ ਦੂਸਰਾ ਬ੍ਰਦਰ ਜਿਹੜਾ ਐਡਮਿਟ ਹੈ, ਉਹ ਡਾਕਟਰ ਸਾਹਿਬ ਟਰੀਟਮੈਂਟ ਚੱਲ ਰਿਹਾ, ਆਊਟ ਆਫ ਡੇਂਜਰ ਹੈ। ਲੇਕਿਨ ਕਾਰਨ ਝਗੜੇ ਦਾ ਉੱਥੋਂ ਜਿਹੜਾ ਮੌਕੇ ਤੋਂ ਪਤਾ ਲੱਗਾ ਕਿ ਇਹ ਜਿਹੜੇ ਬੰਦੇ ਆਇਡੈਂਟੀਫਾਈ ਹੋਏ ਨੇ, ਕੋਈ ਅਜੇ ਨਾਂ ਦਾ ਬੰਦਾ ਸੀ, ਉਹਨਾਂ ਨਾਲ ਕੋਈ ਝਗੜਾ ਸੀ। ਉਹ ਬੰਦਾ ਇਹਨੂੰ ਜਦੋਂ ਕੁੱਟਦੇ ਸੀ ਤੇ ਉਹ ਭੱਜ ਕੇ ਇਹਨਾਂ ਦੇ ਘਰ ਆਣ ਵੜਿਆ। ਉਹ ਬੰਦੇ ਪਿੱਛੇ ਆਣ ਕੇ ਇਹਨੂੰ ਕਹਿ ਰਹੇ ਸੀ ਬਾਹਰ ਕੱਢੋ। ਉਹ ਜਦੋਂ ਬਾਹਰ ਉਹਨਾਂ ਨਹੀਂ ਕੱਢਿਆ, ਇਹਦੇ ਨਾਲ ਤੈਸ਼ 'ਚ ਆਣ ਕੇ ਇਹਨਾਂ ਨਾਲ ਉਹਨਾਂ ਨੇ ਲੜਾਈ ਝਗੜਾ ਸ਼ੁਰੂ ਕਰ ਦਿੱਤਾ। ਜਿਹੜੀ ਮੌਕੇ 'ਤੇ ਕੋਈ ਚੀਜ਼ ਉਹਨਾਂ ਨੇ ਤਿੱਖੀ ਵੱਜ ਗਈ ਤੇ ਜਿਹਦੇ ਨਾਲ ਇੰਜਰਡ ਹੋ ਗਿਆ ਬੰਦਾ। ਅਚਾਨਕ ਜਿਹੜੀ ਲੜਾਈ ਹੋਈ ਹੈ, ਥਰਡ ਪਾਰਟੀ ਨਾਲ ਲੜਾਈ ਸੀ, ਲੇਕਿਨ ਇਹਨਾਂ ਨੇ ਉਹਦਾ ਬਚਾਅ ਕਰਦੇ ਹੋਏ ਇਹਨਾਂ ਨਾਲ ਲੜਾਈ ਹੋ ਗਈ, ਜ਼ਖਮੀ ਹੋਣ ਕਰਕੇ ਜਿਹਦੀ ਡੈਥ ਹੋ ਗਈ ਜੀ।
ਦਹਿਸ਼ਤ ਦਾ ਮਾਹੌਲ ਬਹੁਤ ਇਲਾਕੇ ਵਿੱਚ, ਦਹਿਸ਼ਤ ਦਾ ਮਾਹੌਲ ਨੂੰ ਕਿੱਦਾਂ ਆਪਾਂ ਸੰਭਾਲ ਸਕਦੇ ਹਾਂ?
ਜੀ। ਵੇਖੋ ਜੀ, ਹੁਣ ਅਸੀਂ ਪੈਟਰੋਲਿੰਗ ਲਾਈਆਂ ਅਸੀਂ ਤੇ ਤੁਸੀਂ ਚੈੱਕ ਕਰ ਸਕਦੇ ਹੋ ਥਾਣਾ ਸਲੇਮ ਟਾਬਰੀ ਦੇ ਵਿੱਚ ਸਾਰਿਆਂ
ਲੋਕਾਂ ਨੂੰ ਸੰਦੇਸ਼ ਨੂੰ ਭਾਈਚਾਰਾ ਬਣਾ।
ਬਿਲਕੁਲ ਸਾਰਿਆਂ ਨੇ ਆਪ ਦੇ ਝਗੜਿਆਂ ਦੇ ਵਿੱਚ ਕੁਛ ਨਹੀਂ ਪਿਆ। ਸਾਰੇ ਜਣੇ ਭਾਈਚਾਰਾ ਬਣਾ ਕੇ ਰੱਖਣ ਤੇ ਸ਼ਾਂਤੀ ਬਣਾ ਕੇ ਰੱਖਣ, ਸਾਡੀ ਇਹੀ ਬੇਨਤੀ ਹੈ ਸਾਰਿਆਂ ਨੂੰ।